ਸਾਡੇ ਪੰਜਾਬ ਦੇ ਪੰਜਾਬ ਦੇ ਕ੍ਰਾਂਤੀਕਾਰੀ ਅਤੇ ਬਹੁਤ ਹੀ ਸੁਚੱਜੇ ਢੰਗ ਨਾਲ ਮਜ਼ਦੂਰਾਂ ਦੀ ਲੜਾਈ ਲੜਨ ਵਾਲੇ ਭੀਸ਼ਮ ਪਿਤਾਮਾ, ਮੇਰੇ ਮਾਨਯੋਗ
ਮਜ਼ਦੂਰ ਯੂਨੀਅਨ, ਮਜ਼ਦੂਰ ਯੂਨੀਅਨ। ਲਾਲਾ ਰਾਮ ਜੀ। ਆਹੋ ਆਹੋ, ਇਹ ਲਾਲਾ ਰਾਮ ਜੀ।
ਲਾਲਾ ਜੀ।
ਮੇਰਾ ਨਾਮ ਰਕੇਸ਼ ਤੁੱਲੀ ਹੈ। ਮੈਂ ਅਨਾਜ ਮੰਡੀ ਮਜ਼ਦੂਰ ਯੂਨੀਅਨ ਸਾਰੇ ਪੰਜਾਬ ਦਾ ਸੇਵਾਦਾਰ ਪ੍ਰਧਾਨ ਹਾਂ ਜੀ। ਮੈਂ ਅੱਜ ਪੰਜਾਬ ਦੇ ਇਕੱਲੀ ਇਕੱਲੀ ਮੰਡੀ ਦੌਰੇ ਤੇ ਨਿਕਲਿਆ, ਕਿਉਂਕਿ ਸਾਡੀਆਂ ਪੰਜਾਬ ਸਰਕਾਰ ਦੇ ਨਾਲ ਕੁਝ ਮੰਗਾਂ ਦਾ ਰਿੜਕਾ ਹੈ ਔਰ ਸਰਕਾਰ ਸਾਡੀ ਕੋਈ ਗੱਲ ਟੇਬਲ ਤੇ ਬਹਿ ਕੇ ਗੱਲਾਂ ਤਾਂ ਸੁਣ ਰਹੀ ਹੈ, ਲੇਕਿਨ ਉਹਨਾਂ ਦਾ ਹੱਲ ਨਹੀਂ ਕਰ ਰਹੀ। ਸਾਡੇ ਜਿਹੜੇ ਮਜ਼ਦੂਰ ਮੰਡੀਆਂ 'ਚ ਕੰਮ ਕਰਦੇ ਆ, ਬਹੁਤ ਮਾਲੀ ਹਾਲਤ ਇਹਨਾਂ ਦੀ ਮਾੜੀ ਹੋ ਚੁੱਕੀ ਹੈ। ਰੋਜ਼ੀ ਰੋਟੀ ਪੂਰੀ ਨਾ ਹੋਣ ਕਰਕੇ ਇਹ ਜਿਹੜੀ ਮਜ਼ਦੂਰੀ ਸਰਕਾਰ ਵਧਾਉਂਦੀ ਹੈ, ਪੰਜ ਤੋਂ ਸੱਤ ਪੈਸੇ, ਅੱਠ ਪੈਸੇ ਵਧਾਉਂਦੀ ਹੈ, ਜੋ ਕਿ ਇੱਕ ਨਾਮਾਤਰ ਹੈ। ਦੋ ਹਜ਼ਾਰ ਗਿਆਰਾਂ 'ਚ ਜਿਹੜੀ ਅਸੀਂ ਲੜਾਈ ਲੜੀ ਸੀ ਸਾਰੇ ਪੰਜਾਬ ਦੇ ਮਜ਼ਦੂਰ ਸਾਥੀਆਂ ਨੇ ਬਿਲਕੁਲ ਏਕੇ ਦੇ ਨਾਲ, ਉਹਦੇ 'ਚ ਸਾਡੀ ਪੱਚੀ ਪਰਸੈਂਟ ਮਜ਼ਦੂਰੀ ਵਧਾਈ ਗਈ ਸੀ। ਅੱਜ ਤੇਰਾਂ ਸਾਲਾਂ ਬਾਅਦ ਅਸੀਂ ਸਰਕਾਰ ਨੂੰ ਫੇਰ ਇਹ ਲਿਖ ਕੇ ਦੇ ਰਹੇ ਆ ਕਿ ਸਾਡੀ ਮਜ਼ਦੂਰੀ ਘੱਟੋ ਘੱਟ ਪੱਚੀ ਪਰਸੈਂਟ ਹੋਰ ਵਧਾਈ ਜਾਵੇ, ਜਿਹਦੇ ਨਾਲ ਕਿ ਮਜ਼ਦੂਰ ਆਪਣਾ ਰੋਜ਼ੀ ਰੋਟੀ ਪੂਰੀ ਕਰ ਸਕੇ, ਕਿਉਂਕਿ ਪੰਜਾਬ ਦੇ ਅੰਦਰ ਦਸ ਲੱਖ ਗਰੀਬ ਬੰਦਾ ਮਜ਼ਦੂਰ ਕੰਮ ਕਰਦਾ ਹੈ ਮੰਡੀਆਂ 'ਚ, ਔਰ ਜਿਹਦੇ 'ਚ ਚਾਰ ਲੱਖ ਮਜ਼ਦੂਰ ਪੰਜਾਬ ਦੇ ਨੇ ਔਰ ਛੇ ਲੱਖ ਮਜ਼ਦੂਰ ਜਿਹੜੇ ਬਿਹਾਰ, ਯੂਪੀ ਤੋਂ ਆਉਂਦੇ ਨੇ। ਇਹ ਵਿਚਾਰੇ ਉੱਥੋਂ ਆਪਣਾ ਐਡੀ ਦੂਰ ਪ੍ਰਦੇਸ਼ ਛੱਡ ਕੇ ਇੱਥੇ ਆਉਂਦੇ ਨੇ, ਕਿਰਾਏ ਖਰਚ ਕੇ ਆਉਂਦੇ ਆ, ਪਰ ਇਹਨਾਂ ਦਾ ਗੁਜ਼ਾਰਾ ਜਿਹੜਾ ਇੱਥੇ ਹੈ ਕਿ ਉਹ ਦਸ ਹਜ਼ਾਰ ਰੁਪਇਆ ਮਹੀਨਾ ਵੀ ਨਹੀਂ ਇਹਨਾਂ ਦੀ ਆਮਦਨ ਬਣਦੀ, ਜਿਹਦੇ ਨਾਲ ਇਹਨਾਂ ਦਾ ਇੱਥੇ ਹੀ ਖਾਣ ਪੀਣ ਪੂਰਾ ਹੋ ਜਾਂਦਾ ਤੇ ਘਰਾਂ 'ਚ ਖੜਨ ਜੋਗੇ ਕੁਛ ਨਹੀਂ ਰਹਿੰਦੇ। ਇਸ ਕਰਕੇ ਸਰਕਾਰ ਨੂੰ ਇਹ ਬਾਰ-ਬਾਰ ਮੰਗ ਕਰ ਰਹੇ ਆ ਵੀ ਇਹ ਸਾਡੀ ਪੱਚੀ ਪਰਸੈਂਟ ਮਜ਼ਦੂਰੀ ਵਧਾਈ ਜਾਵੇ। ਦੂਸਰੇ ਨੰਬਰ ਦੇ ਉੱਤੇ ਹਰਿਆਣਾ ਦੇ ਅੰਦਰ ਜਿਹੜੀ ਪੰਜਾਬ ਨਾਲੋਂ ਮਜ਼ਦੂਰੀ ਵੱਧ ਚੱਲ ਰਹੀ ਹੈ, ਜਦ ਕਿ ਉੱਥੇ ਵੀ ਐਫ ਸੀ ਆਈ ਖਰੀਦ ਕਰਦੀ ਹੈ, ਪੰਜਾਬ 'ਚ ਵੀ ਐਫ ਸੀ ਆਈ ਸੈਂਟਰ ਦੀ ਏਜੰਸੀ ਖਰੀਦ ਕਰਦੀ ਹੈ, ਲੇਕਿਨ ਮਜ਼ਦੂਰੀਆਂ ਦੇ ਨਾਲ ਸੈਂਟਰ ਦੀ ਬੀਜੇਪੀ ਸਰਕਾਰ ਵੱਲੋਂ ਵੱਖਵਾਦ ਅ, ਪਾਇਆ ਗਿਆ, ਜਿਹਦੇ ਨਾਲ ਮਜ਼ਦੂਰੀ ਦਾ ਜਿਹੜਾ ਫਰਕ ਹੈ, ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਉਹ ਹਰਿਆਣਾ ਦੇ ਬੇਸ ਦੇ ਉੱਤੇ ਘੱਟੋ ਘੱਟ ਬਰਾਬਰ ਕੀਤੀ ਜਾਵੇ ਤੇ ਪੱਚੀ ਪਰਸੈਂਟ ਮਜ਼ਦੂਰੀ ਵੀ ਵਧਾਈ ਜਾਵੇ। ਅਸੀਂ ਇਹ ਜਿਹੜੀ ਗੱਲ ਆ ਸਾਡੀ ਪੰਜਾਬ ਸਰਕਾਰ ਦੀ ਹੈ, ਕਿਉਂਕਿ ਦੋ ਹਜ਼ਾਰ ਗਿਆਰਾਂ 'ਚ ਜਿਹੜੀ ਮਜ਼ਦੂਰੀ ਵਧਾਈ ਸੀ, ਉਹ ਸਾਡੇ ਪੰਜਾਬ ਦੇ ਸੀਐਮ ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਉਹਨਾਂ ਨੇ ਵਧਾਈ ਸੀ। ਅੱਜ ਸਾਡੀ ਗੱਲ ਪੰਜਾਬ ਸਰਕਾਰ ਦੀ, ਸਾਡੀ ਅੱਗੋਂ ਕੇਂਦਰ ਨਾਲ ਲੜਾਈ ਲੜਨੀ ਪੰਜਾਬ ਸਰਕਾਰ ਦਾ ਕੰਮ ਹੈ। ਸਾਡੀ ਮੰਗ ਪੰਜਾਬ ਸਰਕਾਰ ਤੱਕ ਹੈ।
ਹੜਤਾਲ ਕੋਈ ਚੱਲ ਰਹੀ ਹੈ ਤੁਹਾਡੇ ਵਿੱਚ?
ਅਸੀਂ ਪਿਛਲੇ ਦਿਨਾਂ ਦੇ ਵਿੱਚ, ਅੱਜ ਤੋਂ ਪੰਦਰਾਂ ਦਿਨ ਪਹਿਲਾਂ, ਸਾਰੇ ਪੰਜਾਬ ਨੇ ਫੈਸਲਾ ਲਿਆ ਕਿ ਜੇ ਸਰਕਾਰ ਤੀਹ ਤਰੀਕ ਤੱਕ ਸਾਡੀਆਂ ਮੰਗਾਂ, ਸਾਡੀਆਂ ਮਜ਼ਦੂਰੀਆਂ 'ਚ ਵਾਧਾ ਨਹੀਂ ਕਰਦੀ, ਤਾਂ ਪਹਿਲੇ ਤਰੀਕ ਪਹਿਲੀ ਅਕਤੂਬਰ ਤੋਂ ਅਸੀਂ ਪੰਜਾਬ ਭਰ ਦੀਆਂ ਮੰਡੀਆਂ ਅਣਮਿੱਥੇ ਸਮੇਂ ਲਈ ਕਿਸੇ ਵੀ ਜਿੰਸ ਦੀ, ਚਾਹੇ ਉਹ ਬਾਸਮਤੀ ਹੋਵੇ, ਤੋਰੀਆ ਹੋਵੇ, ਨਰਮਾ ਹੋਵੇ, ਕਪਾਹ ਹੋਵੇ, ਕੋਈ ਕੰਮ ਨਹੀਂ ਕਰਨਾ। ਪਹਿਲੀ ਤਰੀਕ ਤੋਂ ਸਾਡੀ ਅਣਮਿੱਥੇ ਸਮੇਂ ਲਈ ਹੜਤਾਲ ਹੈ। ਜਿੰਨਾ ਤੱਕ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਅਸੀਂ ਹੜਤਾਲ ਨਹੀਂ ਖੋਲਾਂਗੇ।
ਤੁਹਾਨੂੰ ਅਸੀਂ ਪਿਛਲੇ ਸੀਜ਼ਨ 'ਚ ਵੀ ਨੋਟ ਕਰਵਾਇਆ ਸੀ ਇਹ ਕਿ ਜਿਹੜੀ ਪੰਜਾਬ ਦੀ ਵਾਅਦਾ ਖਿਲਾਫੀ ਹੈ, ਪੱਚੀ ਪਰਸੈਂਟ ਵਾਧਾ ਜਿਹੜਾ ਮਜ਼ਦੂਰੀ ਦੇ ਵਿੱਚ ਪੰਜਾਬ ਸਰਕਾਰ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀਗਾ ਵੀ ਅਸੀਂ ਮਜ਼ਦੂਰਾਂ, ਜਿਹੜੀ ਮੰਡੀ ਮਜ਼ਦੂਰ ਹੈ, ਉਹਨਾਂ ਦੀ ਮਜ਼ਦੂਰੀ ਅਸੀਂ ਪੱਚੀ ਪਰਸੈਂਟ ਵਧਾਵਾਂਗੇ। ਪੱਚੀ ਪਰਸੈਂਟ ਦਾ ਉਹ ਵਾਅਦਾ ਪੂਰਾ ਕ- ਸਰਕਾਰ ਜਿਹੜੀ ਹੈਗੀ ਉਹ ਢਾਈ ਸਾਲਾਂ ਦੇ ਵਿੱਚ ਨਹੀਂ ਪੂਰਾ ਕਰ ਸਕੀ। ਉਸ ਦੇ ਵਿੱਚ ਵੀ ਜਿਹੜੇ ਪੰਜਾਬ ਦੇ ਸਾਡੇ ਪ੍ਰਧਾਨ ਰਕੇਸ਼ ਕੁਮਾਰ ਤੁੱਲੀ ਜੀ, ਉਹ ਸਾਨੂੰ ਇੱਥੇ ਮੋਟੀਵੇਟ ਕਰਨ ਆਏ ਕਿ ਆਪਾਂ ਇੱਕ ਤਰੀਕ ਤੋਂ ਜਿਹੜੀ ਹੜਤਾਲ ਹੈ ਉਹ ਪੂਰੇ ਪੰਜਾਬ ਦੇ ਅਣਮਿੱਥੇ ਲਈ ਰੱਖਣੀ ਹੈ।
ਅਸੀਂ ਇਹੀ ਹੈ ਜੀ, ਜਦੋਂ ਸਰਕਾਰ ਬਣੀ, ਸਰਕਾਰ ਨੇ ਵਾਅਦਾ ਕੀਤਾ ਸੀ ਕਿ ਤੁਹਾਡੀ ਜਿਹੜੀ ਅ, ਮਜ਼ਦੂਰੀ ਹੈ ਉਹ ਪੱਚੀ ਪਰਸੈਂਟ ਵਧਾਈ ਜਾਊਗੀ, ਪਰ ਸਰਕਾਰ ਦੀ ਸਾਰੇ ਜਿਹੜੇ ਪੰਜਾਬ ਦੇ ਲੀਡਰ ਸਾਹਿਬਾਨ, ਸਰਕਾਰ ਦੇ ਵੱਖ-ਵੱਖ ਲੀਡਰਾਂ ਨਾਲ, ਵੱਖ-ਵੱਖ ਚੇਅਰਮੈਨਾਂ ਨਾਲ, ਮੰਤਰੀਆਂ ਨਾਲ ਮੀਟਿੰਗ ਕਰ ਚੁੱਕੇ ਹੈ। ਉਹਨਾਂ ਨੇ ਗੱਲ ਤਾਂ ਸੁਣੀ ਪਰ ਗੱਲ ਦਾ ਅਮਲ ਨਹੀਂ ਕੀਤਾ। ਅਜੇ ਤੱਕ ਉਹ ਅਮਲੀ ਰੂਪ ਦੇ ਵਿੱਚ ਸਰਕਾਰ ਜਿਹੜੀ ਮਜ਼ਦੂਰੀ ਵਧਾਈ ਨਹੀਂ ਗਈ। ਇਸ ਕਰਕੇ ਅੱਜ ਪੰਜਾਬ ਦੇ ਪ੍ਰਧਾਨ ਸਾਡੇ ਇੱਥੇ ਆਏ ਹੈ ਔਰ ਸਾਡੀ ਜਿਹੜੀ ਅਲੱਗ-ਅਲੱਗ ਯੂਨੀਅਨਾਂ ਨੇ, ਉਹ ਸਾਰੀ ਯੂਨੀਅਨਾਂ ਦੇ ਪ੍ਰਧਾਨ ਇਕੱਠੇ ਹੋ ਕੇ ਇੱਥੇ ਆਏ ਹੈ ਔਰ ਅਸੀਂ ਸਾਰੇ ਇਕੱਠੇ ਹੋ ਕੇ ਜਿਹੜਾ ਅੱਜ ਇਹ ਸਾਨੂੰ ਦੱਸ ਕੇ ਜਾਣਗੇ, ਜੋ ਹੁਕਮ ਲਾਣਗੇ, ਅਸੀਂ ਉਹ ਕਰਾਂਗੇ।